ਪਾਣੀ ਜ਼ਰੂਰੀ ਹੈ, ਇਹ ਸਾਰਿਆਂ ਨੂੰ ਪਤਾ ਹੈ। ਪਾਣੀ ਤੋਂ ਬਿਨਾਂ ਨਾ ਖੇਤੀ ਹੈ, ਨਾ ਜੀਵਨ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਪਰ ਪਾਣੀ ਬਚਾਉਣ ਦੇ ਲਈ ਅਸੀਂ ਕੀ ਕਰ ਰਹੇ ਹਾਂ, ਇਸ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ। ਅਸੀਂ ਹਰ ਵਾਰ ਸਰਕਾਰਾਂ ਨੂੰ ਦੋਸ਼ ਜ਼ਰੂਰ ਦਿੰਦੇ ਹਾਂ, ਪਰ ਜਿਹੜੀ ਸਾਡੀ ਆਪਣੀ ਜ਼ਿੰਮੇਵਾਰੀ ਹੈ, ਉਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਜਦੋਂ ਕਦੇ ਵੀ ਪਾਣੀ ਨੂੰ ਬਚਾਉਣ ਦੀ ਗੱਲ ਹੁੰਦੀ ਹੈ ਕਿ ਇਹਨੂੰ ਬਰਬਾਦ ਨਾ ਕੀਤਾ ਜਾਵੇ, ਇਹਦੀ ਵੇਸਟੇਜ ਰੋਕੀ ਜਾਵੇ, ਤਾਂ ਕਿਸਾਨਾਂ ਵੱਲੋਂ ਇਹ ਉਂਗਲ ਚੱਕੀ ਜਾਂਦੀ ਹੈ ਕਿ ਘਰੇਲੂ ਖਪਤਕਾਰ ਜਿਹੜੇ ਨੇ, ਉਹ ਪਾਣੀ ਦੀ ਵੱਧ ਬਰਬਾਦੀ ਕਰਦੇ ਨੇ, ਅਸੀਂ ਤਾਂ ਫਸਲਾਂ ਲਈ ਜਿੰਨਾ ਚਾਹੀਦਾ ਹੈ ਓਨਾ ਹੀ ਵਰਤਦੇ। ਘਰੇਲੂ ਉਤਪਾਦਕਾਂ ਨਾਲ ਗੱਲ ਕਰ ਲਓ ਤਾਂ ਉਹ ਸਾਰਾ ਠੀਕਰਾ ਕਿਸਾਨਾਂ ਤੇ ਮੜ੍ਹ ਦਿੰਦੇ ਨੇ ਕਿ ਇਹ ਕਿਸਾਨਾਂ ਦੀ ਜ਼ਿੰਮੇਵਾਰੀ ਹੈ, ਕਿਸਾਨ ਹੀ ਪਾਣੀ ਨੂੰ ਬਰਬਾਦ ਕਰ ਰਿਹਾ। ਇੱਕ ਦੂਜੇ ਵੱਲ ਉਂਗਲਾਂ ਜ਼ਰੂਰ ਚੱਕਦੇ ਹਾਂ, ਪਰ ਇਹਨੂੰ ਬਚਾਇਆ ਕਿਵੇਂ ਜਾ ਸਕਦਾ ਹੈ, ਉਸ ਦੇ ਵਾਸਤੇ ਦੋਵੇਂ ਧਿਰਾਂ ਹੀ ਕੰਮ ਕਰਨਾ ਨਹੀਂ ਚਾਹੁੰਦੀਆਂ। ਨਾ ਤਾਂ ਕਿਸਾਨ ਉਹਨਾਂ ਤਕਨੀਕਾਂ ਵੱਲ ਜਾ ਰਹੇ ਨੇ ਜਿਨ੍ਹਾਂ ਦੇ ਨਾਲ ਘੱਟ ਪਾਣੀ ਵਰਤਿਆ ਜਾਂਦਾ ਹੈ, ਤੇ ਨਾ ਹੀ ਜਿਹੜੇ ਘਰੇਲੂ ਖਪਤਕਾਰ ਨੇ ਉਹ ਪਾਣੀ ਦੀ ਬਰਬਾਦੀ ਤੋਂ ਪਿੱਛੇ ਹਟ ਰਹੇ ਨੇ। ਫਰਸ਼ ਜਿਹੜੇ ਨੇ ਧੋਤੇ ਜਾ ਰਹੇ ਨੇ, ਗੱਡੀਆਂ ਉਹ ਸਾਰੀਆਂ ਜਿਹੜਾ ਪੀਣ ਵਾਲਾ ਪਾਣੀ ਹੈ ਉਹਦੇ ਨਾਲ ਧੋਤੀਆਂ ਜਾਂਦੀਆਂ ਨੇ, ਸਾਫ਼ ਪਾਣੀ ਨਾਲ ਧੋਤਿਆ ਜਾਂਦਾ ਹੈ। ਉਹਦੇ ਲਈ ਅਸੀਂ ਟਰੀਟਡ ਵਾਟਰ ਜਿਹੜਾ ਹੈ ਉਹ ਵਰਤਦੇ ਹੀ ਨਹੀਂ, ਨਾ ਹੀ ਖੈਰ ਉਹਦੀ ਕੋਈ ਇਸ ਤਰ੍ਹਾਂ ਦੀ ਸਪਲਾਈ ਵੀ ਸਰਕਾਰਾਂ ਵੱਲੋਂ ਯਕੀਨੀ ਬਣਾਈ ਗਈ ਹੈ ਕਿ ਪੀਣ ਵਾਲਾ ਪਾਣੀ ਅੱਡ ਰੱਖਿਆ ਜਾਵੇ ਤੇ ਬਾਕੀ ਜਿਹੜੇ ਕੰਮ ਨੇ ਉਹ ਟਰੀਟਡ ਵਾਟਰ ਨਾਲ ਹੋਣ।